ਇੱਕ ਸੂਫੀ ਤੇ ਕਹਿੰਦਾ ਹੈ, ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ। ਐ ਮੇਰੇ ਖੁਦਾ, ਕੀ ਕਰਾਂ, ਮੇਰੇ ਸਰੀਰ ਦੀ ਪਹੁੰਚ ਤੇ ਹੈ ਨਹੀਂ, ਤੇ ਇੱਥੇ ਹੀ ਖਾਕ ਹੋ ਜਾਏਗਾ, ਰਾਖ ਹੋ ਜਾਏਗਾ। ਪਰ ਕਰਾਂ ਕੀ, ਮੇਰੀ ਯਾਦ ਵੀ ਤੇਰੇ ਤੱਕ ਨਹੀਂ ਜਾਂਦੀ, ਨਹੀਂ ਜਾਂਦੀ। ਤੈਨੂੰ ਯਾਦ ਕਰਨ ਬੈਠਦਾ ਸੰਸਾਰ ਯਾਦ ਆਉਂਦਾ, ਤਸਬੀਹ ਲੈ ਕੇ ਤੈਨੂੰ ਯਾਦ ਕਰਨ ਬੈਠਦਾ ਪਰਿਵਾਰ ਯਾਦ ਆਉਂਦਾ, ਹੇ ਪ੍ਰਭੂ ਤੈਨੂੰ ਯਾਦ ਕਰਨ ਬੈਠਦਾ ਪ੍ਰਭਤਾ ਯਾਦ ਆਉਂਦੀ ਹੈ, ਧਨ ਯਾਦ ਆਉਂਦਾ, ਕਾਰੋਬਾਰ ਯਾਦ ਆਉਂਦਾ। ਬਿਲਕੁਲ ਠੀਕ ਹੈ। ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ, ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ। ਐ ਮੇਰੇ ਦੋਸਤ, ਤੇਰੀ ਬਸਤੀ ਇਤਨੀ ਦੂਰ ਹੈ, ਇਤਨੀ ਦੂਰ ਹੈ, ਮੇਰੀ ਯਾਦ ਨਹੀਂ ਪਹੁੰਚਦੀ, ਯਾਦ ਨਹੀਂ ਪਹੁੰਚਦੀ, ਇਸ ਕਰਕੇ ਦੂਰੀ ਹੈ, ਨਹੀਂ ਤੇ ਵਿਆਪਕ ਹੀ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਹੈ, ਪਰਮਾਤਮਾ ਤੱਕ ਪਹੁੰਚਣਾ ਹੈ, ਵਰਨਾ ਉਹ ਵਿਆਪਕ ਹੈ, ਵਿਆਪਕ ਹੈ। ਔਰ ਉਪਰੋਕਤ ਜਿਹੜੇ ਸ਼ਬਦ ਕਹੇ ਜਾਂਦੇ ਨੇ, ਪਰਮਾਤਮਾ ਦੇ ਕੋਲ ਜਾਣਾ ਹੈ, ਇਹਨੂੰ ਮੋਟੇ ਰੂਪ ਵਿੱਚ ਨਾ ਲੈਣਾ। ਪਰਮਾਤਮਾ ਦੀ ਖੋਜ ਕਰਨੀ ਹੈ, ਇਹਨੂੰ ਕਿਧਰੇ ਬੈਰੂਨੀ ਰੂਪ ਵਿੱਚ ਨਾ ਲੈਣਾ, ਵਿਆਪਕ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਰ ਪਰਿਓ ਸੁਆਮੀ ਕੇ ਦਿਆਰੇ, ਦੀਜੇ ਬੁੱਧ ਵਿਵੇਕ, ਸਾਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਅਰਾਲ। ਆਪਣੀ ਮਤ ਦੀ ਖੋਜ, ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ, ਇਹ ਪਰਮਾਤਮਾ ਦੇ ਕੋਲ ਜਾਣਾ। ਜਿਹੜੇ ਖੋਜੀ ਨੇ ਔਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜਦੇ ਨੇ, ਹਰ ਜਗ੍ਹਾ ਖੋਜਦੇ ਨੇ, ਖੋਜ ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ, ਵਿਛੋੜਾ। ਤੇ ਵਿਛੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ। ਰੋਂਦਾ ਹੈ ਸੰਸਾਰ ਵੀ, ਪਰਿਵਾਰ ਦੇ ਵਿਛੋੜੇ 'ਚ, ਕਾਰੋਬਾਰ ਦੇ ਵਿਛੋੜੇ 'ਚ, ਧਨ ਸੰਪਦਾ ਦੇ ਵਿਛੋੜੇ 'ਚ। ਕੌਣ ਨਹੀਂ ਰੋਂਦਾ? ਸਭ ਰੋਂਦੇ। ਬਾਲੀ ਰੋਵੇ ਨਾਇ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਹੀ ਰੋਂਦੇ ਨੇ, ਸਭ ਰੋਂਦੇ। ਸੁਕਰਾਤ ਤੇ ਕਹਿੰਦਾ ਹੈ, ਮੇਰਾ ਅਨੁਭਵ ਕਹਿੰਦਾ, ਉਹ ਇੰਜ ਲਿਖਦਾ ਹੈ ਕਿ ਸੱਤਾਂ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ ਚੋਂ ਵਗ ਚੁੱਕਿਆ। ਉਹ ਤੇ ਇੰਜ ਕਹਿੰਦਾ, ਇਹਨਾਂ ਅਰਬਾਂ ਖਰਬਾਂ ਸਾਲਾਂ ਦੇ ਵਿੱਚ ਮਨੁੱਖ ਜਿਤਨਾ ਰੋਇਆ ਹੈ, ਜਿਤਨਾ ਰੋਇਆ ਹੈ, ਕਹਿੰਦਾ ਇਹਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਛ ਨਹੀਂ।
ਕੌਣ ਨਹੀਂ ਰੋਂਦਾ? ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ, ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ, ਰੋਂਦੇ ਨੇ ਧਨ ਸੰਪਦਾ ਦੇ ਵਿਛੋੜੇ 'ਚ। ਇਹ ਰੋਣਾ ਉਲਟਾ ਹਿਰਦੇ ਨੂੰ ਬੋਝਲ ਕਰਦਾ ਹੈ, ਤਨ ਮਨ ਨੂੰ ਰੋਗੀ ਕਰਦਾ ਹੈ। ਜਿਸ ਦਿਨ ਸਤਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਦ੍ਰਿਸ਼ ਦਾ ਪੈ ਗਿਆ, ਔਰ ਦਿਸ਼ ਦਾ ਭਾਵ ਪ੍ਰਭਾਵ ਪਏਗਾ ਗੁਣਾਂ ਨੂੰ ਸੁਣ ਸੁਣ ਕੇ। ਬੜਾ ਦਿਆਲੂ ਹੈ, ਨਿਰਵੈਰ ਹੈ, ਸਮਦ੍ਰਿਸ਼ਟ ਹੈ, ਉਹ ਅਥਾਹ ਗਿਆਨ ਦਾ ਖਜ਼ਾਨਾ ਹੈ, ਉਹ ਸ਼ਕਤੀ ਦਾ ਸੋਮਾ ਹੈ, ਉਹ ਸੁਹੱਪਣ ਦਾ ਕੇਂਦਰ ਹੈ।